ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ bread aloo di tikki. ਅਗਰ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਸਬਸਕ੍ਰਾਈਬ ਕਰ ਲਿਓ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਸ਼ੁਰੂ ਕਰਦੇ ਹਾਂ ਆਲੂ ਬ੍ਰੈਡ ਦੀ ਟਿੱਕੀ ਬਣਾਉਣਾ। ਬਹੁਤ ਟੇਸਟੀ ਟਿੱਕੀ ਬਣਦੀ ਹੈ, ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰੋ। ਫੁੱਲ ਵਾਚ ਕਰਨਾ ਵੀਡੀਓ ਨੂੰ। ਆਪਾਂ ਲਵਾਂਗੇ 4 ਆਲੂ ਬੋਇਲ ਕੀਤੇ ਹੋਏ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮੈਸ਼ ਕਰ ਲਾਂਗੇ। ਹੁਣ ਆਪਾਂ ਇਹਨਾਂ 'ਚ ਪਾਵਾਂਗੇ 2 ਬ੍ਰੈਡ, ਚੰਗੀ ਤਰ੍ਹਾਂ ਨਾਲ ਬਰੀਕ ਬਰੀਕ ਕੱਟ ਕਰਕੇ ਟੁਕੜਿਆਂ 'ਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਧਨੀਆ ਪਾਊਡਰ, ਨਮਕ ਸਵਾਦ ਅਨੁਸਾਰ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹਾ ਜਿਹਾ ਆਮਚੂਰ ਪਾਊਡਰ, ਥੋੜ੍ਹੀ ਜਿਹੀ ਚਿਲੀ ਫਲੇਕਸ। ਇਸ ਨੂੰ ਚੰਗੀ ਤਰ੍ਹਾਂ ਨਾਲ ਮੈਸ਼ ਕਰ ਲਾਂਗੇ। ਬਹੁਤ ਹੀ ਟੇਸਟੀ ਟਿੱਕੀ ਬਣਦੀ ਹੈ ਜੀ, ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰੋ, ਬੱਚਿਆਂ ਨੂੰ ਬਹੁਤ ਪਸੰਦ ਆਵੇਗੀ। ਬਾਜ਼ਾਰ 'ਚ ਆਪਾਂ ਨੂੰ ਪਤਾ ਨਹੀਂ ਜੀ ਕਿਸ ਤਰ੍ਹਾਂ ਬਣਾਉਂਦੇ ਆ, ਘਰ ਵਿੱਚ ਤੁਸੀਂ ਸਾਫ਼ ਸੁਥਰਾ ਵਧੀਆ ਹਾਈਜੀਨ ਬਣਾ ਕੇ ਬੱਚੇ ਨੂੰ ਖਵਾਓ। ਇਸ ਤਰ੍ਹਾਂ ਨਾਲ ਮੈਂ ਟਿੱਕੀਆਂ ਬਣਾ ਲਈਆਂ। ਇਸ ਨੂੰ ਆਪਾਂ ਫਰਾਈ ਕਰ ਲਾਂਗੇ ਤਵੇ 'ਤੇ, ਥੋੜ੍ਹੇ ਜਿਹੇ ਮੀਡੀਅਮ ਅੱਗ 'ਤੇ ਰੱਖਾਂਗੇ। ਇਸੇ ਤਰ੍ਹਾਂ ਨਾਲ ਮੈਂ ਸਾਰੀਆਂ ਟਿੱਕੀਆਂ ਨੂੰ ਫਰਾਈ ਕਰ ਲਿਆ। ਇਸੇ ਤਰ੍ਹਾਂ ਨਾਲ ਆਪਾਂ ਸਾਰੀਆਂ ਟਿੱਕੀਆਂ ਨੂੰ ਫਰਾਈ ਕਰਦੇ ਜਾਵਾਂਗੇ। ਦੇਖੋ ਜੀ, ਬਹੁਤ ਹੀ ਵਧੀਆ ਕੁਰਕਰੀ ਕ੍ਰਿਸਪੀ ਟਿੱਕੀ ਬਣੀ। ਇਸ ਉੱਪਰ ਮੈਂ ਦਹੀਂ ਐਡ ਕੀਤੀ, ਥੋੜ੍ਹੇ ਜਿਹੇ ਅਨੀਅਨ ਬਰੀਕ ਕੱਟੇ ਹੋਏ, ਥੋੜ੍ਹੇ ਜਿਹੇ ਟੋਮੈਟੋ ਤੇ ਥੋੜ੍ਹੀ ਜਿਹੀ ਸੌਸ ਐਡ ਕਰਾਂਗੇ। Thank.